ਸਤਿਕਾਰਯੋਗ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਭੈਣ ਸੁਰਿੰਦਰ ਕੌਰ ਜੀ ਸਾਡੇ ਵਿੱਚ ਪਹੁੰਚੇ ਨੇ। ਉਹਨਾਂ ਜੀ, ਡਾਕਟਰ ਸਾਹਿਬ ਜਸਵੰਤ ਸਿੰਘ ਜੀ, ਸਾਰੇ ਸਤਿਕਾਰਯੋਗ ਸਾਥੀ, ਆਓ ਗੁਰੂ ਮਹਾਰਾਜ ਦੀ ਬੁਲਾਈ ਹੋਈ ਫਤਿਹ ਇੱਕ ਵਾਰਾਂ ਸਾਰੇ ਹੀ ਗੱਜ ਵੱਜ ਕੇ ਬੁਲੰਦ ਕਰੀਏ, ਕੋਈ ਰਸਨਾ ਵਾਂਝੀ ਨਾ ਰਵੇ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀਆਂ ਹੀ ਸੰਗਤਾਂ ਅੱਜ ਪਹੁੰਚੀਆਂ ਨੇ, ਘਰਦਿਆਂ ਨੇ ਸੁਨੇਹੇ ਲਾਏ ਤੇ ਤੁਸੀਂ ਸਾਰੇ ਆਏ ਹੋ। ਤੁਹਾਡਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਆਪਾਂ ਤਾਂ ਸਵੇਰੇ ਪ੍ਰਭਾਤ ਫੇਰੀਆਂ ਦੇ ਵਿੱਚ ਵੀ ਤੇ ਸਾਰਾ ਦਿਨ ਮਾਈਕ ਫੜੀ ਰੱਖਦੇ ਹਾਂ। ਅੱਜ ਆਪਾਂ ਹੁਣ ਥੋੜ੍ਹਾ ਸਮਾਂ ਲਾਈਏ। ਸੋ ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸਿਮਰਜੀਤ ਸਿੰਘ ਬੈਂਸ, ਮੈਂ ਉਹਨਾਂ ਨੂੰ ਕਹੂੰਗਾ ਕਿ ਉਹ 2 ਮਿੰਟ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰਨ। ਉਹਨਾਂ ਦੇ ਸੱਦਣ ਤੋਂ ਪਹਿਲਾਂ ਆਪਾਂ 2 ਮਿੰਟ ਸਾਰੇ। ਸਰਦਾਰ ਸਿਮਰਜੀਤ ਸਿੰਘ ਬੈਂਸ ਜਿੰਦਾਬਾਦ। ਥੋੜ੍ਹਾ ਜਿਹਾ ਹੱਥ ਚੱਕ ਕੇ। ਸਰਦਾਰ ਸਿਮਰਜੀਤ ਸਿੰਘ ਜੀ ਬੈਂਸ ਜਿੰਦਾਬਾਦ। ਬੈਂਸ ਤੇਰੀ ਸੋਚ ਤੇ, ਬੈਂਸ ਤੇਰੀ ਸੋਚ ਤੇ। ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਬੋਲੇ ਸੋ ਨਿਹਾਲ।
ਬਹੁਤ ਹੀ ਸਤਿਕਾਰਯੋਗ ਛੋਟੀਆਂ ਤੇ ਵੱਡੀਆਂ ਭੈਣਾਂ, ਆਦਰਯੋਗ ਮਾਤਾਵਾਂ, ਛੋਟੇ ਵੀਰ, ਵੱਡੇ ਵੀਰ, ਬਜ਼ੁਰਗ, ਸਾਰਿਆਂ ਨੂੰ ਆਦਰ ਤੇ ਸਤਿਕਾਰ ਸਹਿਤ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਿਲਾ ਕਾਂਗਰਸ ਲੁਧਿਆਣਾ ਸ਼ਹਿਰ ਦੇ ਪ੍ਰਧਾਨ ਭੈਣ ਸੁਰਿੰਦਰ ਕੌਰ ਜੀ ਦਾ ਤੇ ਨਾਲ ਭੈਣ ਜੀ ਦੇ ਆਏ ਹੋਏ ਸਾਰੇ ਸਤਿਕਾਰਯੋਗ ਉਹਨਾਂ ਦੇ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਧੰਨਵਾਦ ਕਰਦਾ ਸਰਦਾਰ ਬਲਦੇਵ ਸਿੰਘ ਜੀ ਪ੍ਰਧਾਨ ਸਾਹਿਬ, ਸਪੈਸ਼ਲ ਧੰਨਵਾਦ ਵੱਡੀ ਭੈਣ ਬੀਬੀ ਜਸਵੀਰ ਕੌਰ ਜੀ ਹੁਣਾਂ ਦਾ, ਜਿਨ੍ਹਾਂ ਨੂੰ ਅਸੀਸ ਤੇ ਅਸ਼ੀਰਵਾਦ ਦੇਣ ਵਾਸਤੇ ਤੁਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਮਾਵਾਂ ਤੇ ਭੈਣਾਂ ਇਕੱਠੀਆਂ ਹੋਈਆਂ ਨੇ। ਮੈਂ, ਡਾਕਟਰ ਚੀਮਾ ਜੀ ਬੋਲ ਕੇ ਹਟੇ ਆ। ਡਾਕਟਰ ਚੀਮਾ ਸਾਹਿਬ ਨੇ ਇੱਕ ਗੱਲ ਕਹੀ ਆ ਕਿ ਜਿਹੜਾ ਕੋਈ ਵੀ ਬੰਦਾ ਹੈਗਾ ਤੇ ਉਹਦੀ ਸਫਲਤਾ ਦੇ ਪਿੱਛੇ ਇਹਨਾਂ ਨੇ ਸਾਰਾ ਸ਼੍ਰੇਅ ਜਿਹੜਾ ਸੀ ਭੈਣ ਜਸਵੀਰ ਹੋਰਾਂ ਨੂੰ ਦੇ ਦਿੱਤਾ। ਨਹੀਂ ਤਾਂ ਆਮ ਆਪਾਂ ਕਹਿ ਦਿੰਦੇ ਆ ਵੀ ਹਰ ਬੰਦੇ ਦੀ ਸਫਲਤਾ ਪਿੱਛੇ ਕਿਸੇ ਔਰਤ ਦਾ ਹੱਥ, ਉਹ ਚਾਹੇ ਮਾਂ ਦੇ ਰੂਪ ਦੇ ਵਿੱਚ ਆ, ਭੈਣ ਦੇ ਰੂਪ ਦੇ ਵਿੱਚ ਆ, ਪਤਨੀ ਦੇ ਰੂਪ ਦੇ ਵਿੱਚ ਆ ਜਾਂ ਧੀ ਦੇ ਰੂਪ ਦੇ ਵਿੱਚ ਆ। ਸੋ ਡਾਕਟਰ ਸਾਹਿਬ, ਤੁਸੀਂ ਰਹਿੰਦੇ ਹੋ ਭਾਈ ਨੇੜੇ, ਤੁਸੀਂ ਨਾ ਸਰਦਾਰ ਬਲਦੇਵ ਸਿੰਘ ਦੇ ਟੱਬਰ ਦੇ ਵਿੱਚੋਂ ਕਿਸੇ ਹੋਰ ਦਾ ਨਾਮ ਨਹੀਂ ਲਿਆ, ਇਕੱਲਾ ਭੈਣ ਜਸਵੀਰ ਹੁਣਾਂ ਦਾ ਨਾਮ ਲਿਆ। ਇਹਦਾ ਮਤਲਬ ਹੈ ਕਿ ਭੈਣ ਜੀ ਹੁਣਾਂ ਦਾ ਸੰਗਤ ਦੇ ਨਾਲ ਪ੍ਰੇਮ, ਸਮਾਜਿਕ ਰਿਸ਼ਤਾ, ਇਹ ਬਾਖੂਬੀ ਸਭ ਨੂੰ ਪਤਾ ਹੈ। ਤੁਸੀਂ ਦਰੁਸਤ ਫਰਮਾਇਆ। ਅਕਸਰ ਹੁੰਦਾ ਕੀ ਹੈ, ਸਰਦਾਰ ਬਲਦੇਵ ਸਿੰਘ ਜੀ, ਜਦੋਂ ਤੋਂ ਮੈਂ ਰਾਜਨੀਤੀ ਦੇ ਅੰਦਰ ਸੰਗਤ ਦੀ ਸੇਵਾ ਦੇ ਸਫ਼ਰ ਤੇ ਤੁਰਿਆ ਤੇ ਸਰਦਾਰ ਬਲਦੇਵ ਸਿੰਘ ਪਰਛਾਵੇਂ ਸਮਾਨ, ਪਰਛਾਵਾਂ ਬਣ ਕੇ ਕੋਈ ਐਜੀਟੇਸ਼ਨ ਕੀਤਾ, ਲੋਕਾਂ ਦੀ ਦਿੱਕਤ ਤੇ ਸਮੱਸਿਆ ਦਾ ਸਮਾਧਾਨ ਕਰਨ ਵਾਸਤੇ ਕਿਸੇ ਸਰਕਾਰੀ ਅਧਿਕਾਰੀ, ਕਿਸੇ ਅਫਸਰ ਦੇ ਵਿਰੁੱਧ ਕੋਈ ਸਟਰਗਲ ਕੀਤਾ ਤੇ ਸਰਦਾਰ ਬਲਦੇਵ ਸਿੰਘ ਮੋਹਰਲੀ ਕਤਾਰ ਦੇ ਵਿੱਚ ਹੈ। ਕੋਈ ਧਰਨਾ, ਕੋਈ ਰੈਲੀ, ਕੋਈ ਪਾਰਟੀ ਦਾ ਪ੍ਰੋਗਰਾਮ ਤੇ ਸਰਦਾਰ ਬਲਦੇਵ ਸਿੰਘ ਕੰਮਕਾਰ ਛੱਡ ਕੇ ਤੇ ਫਿਰ ਮੋਹਰਲੀ ਕਤਾਰ ਦੇ ਵਿੱਚ ਆ। ਨਹੀਂ ਤਾਂ ਕਈ ਵਾਰੀ ਹੁੰਦਾ ਕੀ ਆ, ਮੇਰੀਆਂ ਭੈਣਾਂ ਬੈਠੀਆਂ ਨੇ, ਹੁੰਦਾ ਕੀ ਆ, ਘਰੋਂ ਤੜਾਮ ਖਿੱਚਣੀ ਸ਼ੁਰੂ ਹੋ ਜਾਂਦੀ ਹੈ ਵੀ ਤੂੰ ਆਪਣਾ ਕੰਮ ਸਰਦਾਰਾ ਛੱਡ ਕੇ ਤੁਰਿਆ ਫਿਰਦਾ, ਪਹਿਲਾਂ ਆਪਣਾ ਕੰਮ ਨਿਬੇੜ, ਪਹਿਲਾਂ ਘਰ ਦੇ ਰੁਝੇਵੇਂ, ਘਰ ਦਾ ਕਾਰੋਬਾਰ, ਘਰ ਦੀ ਦੁਕਾਨਦਾਰੀ, ਘਰ ਦਾ ਕੰਮ, ਫੈਕਟਰੀ, ਪਹਿਲਾਂ ਇਹ।
ਔਰ ਆਪਾਂ ਪੂਰਾ ਕੰਧੇ ਨਾਲ ਕੰਧਾ ਮਿਲਾ ਕੇ ਵੀਰ ਜੀ ਦੇ ਨਾਲ ਚੱਲਣਾ। ਸੋ ਇੱਕ ਕਾਂਗਰਸ ਪਾਰਟੀ ਵਾਸਤੇ, ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਬੈਂਸ ਵੀਰ ਤੇਰੀ ਸੋਚ ਤੇ, ਬੈਂਸ ਵੀਰ ਦੀ ਸੋਚ ਤੇ। ਸੋ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ ਮੇਰੇ ਸਾਰੇ ਵੀਰ ਔਰ ਭੈਣਾਂ ਦਾ।
ਬੈਂਸ ਸਾਹਿਬ, ਜਿਹੜੀ ਤੁਸੀਂ ਗੱਲ ਕਹਿ ਕੇ ਗਏ ਸੀ ਨਾ ਕਿ ਲੋਕ ਤਾਂ ਇਹ ਸੋਚਦੇ ਵੀ ਤੂੰ ਆਪਣੇ ਘਰ ਦਾ ਕੰਮ ਕਰ, ਤਾਂ ਮੈਨੂੰ ਤਾਂ ਸਵੇਰੇ 8 ਵਜੇ ਹੁੰਦੇ ਵੀ ਤੁਸੀਂ ਪਹੁੰਚੇ ਕਿਉਂ ਨਹੀਂ ਉੱਥੇ। ਜਿਹੜੀ ਤੁਸੀਂ ਗੱਲ ਕਹੀ ਆ, ਉਹ ਬਿਲਕੁਲ ਸੱਚੀ ਆ ਕਿ ਸ਼ਾਮ ਨੂੰ ਉੱਧਰਲੇ ਕੰਮ ਭੁਗਤਾ ਕੇ ਫਿਰ ਘਰੇ ਆਉਣਾ, ਸਾਡਾ ਫਿਕਰ ਨਾ ਕਰਿਆ ਕਰੋ, ਆਪਣਾ ਕੰਮ ਕਰੋ। ਮੈਂ ਬਹੁਤ ਧੰਨਵਾਦ ਕਰਦਾ ਘਰਦਿਆਂ ਦਾ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ਿਸ਼ ਕਰਨ ਤੇ ਡਾਕਟਰ ਸਾਹਿਬ ਸਾਰਿਆਂ ਦਾ ਧੰਨਵਾਦ ਕਰਨਗੇ। ਸਰਪਾਓ ਦੇਣਾ ਪਹਿਲਾਂ ਬੈਂਸ ਸਾਹਿਬ ਨੂੰ।
ਪਹਿਲਾਂ ਭੈਣ ਜੀ ਹੋਣਾਂ।
ਸੋ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਜੋ ਮਾਨ ਸਨਮਾਨ ਦੇਣਾ ਹੈ, ਬਲਦੇਵ ਸਿੰਘ ਜੀ ਪ੍ਰਧਾਨ ਅਤੇ ਸਮੂਹ ਸੰਗਤਾਂ ਵੱਲੋਂ ਸਾਡੇ ਸਤਿਕਾਰਯੋਗ ਸਰਦਾਰ ਸਿਮਰਜੀਤ ਸਿੰਘ ਜੀ ਬੈਂਸ ਅਤੇ ਸਾਡੀ ਸਤਿਕਾਰਯੋਗ ਭੈਣ ਬੀਬੀ ਸੁਰਿੰਦਰ ਕੌਰ ਜੀ ਨੂੰ, ਉਹਨਾਂ ਨੂੰ ਬੇਨਤੀ ਹੈ ਕਿ ਸੰਗਤਾਂ ਵੱਲੋਂ
ਇੱਥੇ ਆ ਜਾਓ, ਇੱਥੇ ਲਾਓ, ਇੱਥੇ ਆ ਜਾਓ ਜੀ, ਪਿੱਛੇ ਪਿੱਛੇ ਕਰ ਦਿੰਦੇ ਆ, ਪਿੱਛੇ ਪਿੱਛੇ ਕਰ।
ਇੱਧਰ ਆ ਜਾਓ ਮੈਡਮ ਜੀ, ਆਓ ਇੱਧਰ।
ਬੀਬੀ ਜਸਵੀਰ ਕੌਰ ਜੀ ਔਰ ਬੀਬੀ ਜਗਦੀਪ ਕੌਰ ਜੀ ਪ੍ਰਧਾਨ, ਉਹ ਬੀਬੀ ਸੁਰਿੰਦਰ ਕੌਰ ਜੀ ਦਾ ਮਾਨ ਸਨਮਾਨ ਕਰ ਰਹੇ ਨੇ। ਬੋਲੇ ਸਰਦਾਰ ਬਲਦੇਵ ਸਿੰਘ ਜੀ ਪ੍ਰਧਾਨ ਸਾਹਿਬ, ਲਖਵੀਰ ਸਿੰਘ ਜੀ ਸੰਧੂ, ਸਾਡੇ ਸਤਿਕਾਰਯੋਗ ਸਿਮਰਜੀਤ ਸਿੰਘ ਜੀ ਬੈਂਸ ਸਾਹਿਬ। ਬੋਲੇ ਸੋ ਨਿਹਾਲ। ਮੈਂ ਬੇਨਤੀ ਕਰਾਂਗਾ ਸਤਿਕਾਰਯੋਗ ਮੁਖਤਿਆਰ ਸਿੰਘ
ਬੋਲੇ ਸੋ ਨਿਹਾਲ।
ਵਿਰਦੀ ਸਾਹਿਬ, ਵਾਰਡ ਪ੍ਰਧਾਨ, ਵਾਰਡ ਨੰਬਰ 40 ਤੋਂ। ਹਰਦੀਪ ਸਾਹਿਬ ਜੀ, ਉਹਨਾਂ ਨੂੰ ਬੇਨਤੀ ਹੋਊਗੀ ਸਰੋਪਾ ਪ੍ਰਾਪਤ ਕਰ ਲੈਣ।
ਘੁੰਮ ਜਾ, ਘੁੰਮ ਜਾ।
ਆਓ ਜੀ ਹਰਦੀਪ ਸਿੰਘ ਜੀ। ਬੋਲੇ ਸੋ ਨਿਹਾਲ।
ਸਭ ਤੋਂ ਮਠਿਆਈ ਸਵਾਦ ਸੀ ਸਾਡੇ।
ਬੋਲੇ ਸੋ
ਨਿਹਾਲ। ਸਤਿ ਸ੍ਰੀ ਅਕਾਲ। ਵਕੀਲ ਸਾਹਿਬ ਜੀ, ਆਜੋ ਤੁਸੀਂ ਵੀ।
ਤੁਸੀਂ ਦਿਓ ਭੈਣੇ ਸਰੋਪਾ ਵੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਧਰ ਆ ਭਾਈ, ਪੇਠੇ ਗਲੀ। ਇੱਧਰ ਆ ਯਾਰ, ਲੈਂਡਮਾਰਕ ਆ ਸਾਡਾ ਪੇਠੇ ਵਾਲਾ।
ਉਧਰ ਲੈ ਚੱਲੀਏ।
ਬੋਲੇ ਸੋ ਨਿਹਾਲ।
ਇੱਥੇ ਮੂੰਹ ਕਰ।
ਆਓ ਚਲੋ ਜੀ। ਹਰਮਨ, ਆਓ ਬੇਟਾ।
ਹਾਂਜੀ, ਹਾਂਜੀ।
ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ
ਜਿੰਦਾਬਾਦ। ਸਰਦਾਰ ਸਿਮਰਨਜੀਤ ਸਿੰਘ ਬੈਂਸ ਜਿੰਦਾਬਾਦ। ਸਰਦਾਰ ਸਿਮਰਨਜੀਤ ਸਿੰਘ ਬੈਂਸ ਜਿੰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ।
ਬੈਂਸ ਸਾਡਿਆ ਬੱਬਰਾ ਸ਼ੇਰਾ, ਕੌਣ ਕਰੂਗਾ ਮੁਕਾਬਲਾ ਤੇਰਾ?